ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਪਸ਼ੂ ਵਿਖਾਉਣੇ ਆ। ਇੱਕ ਆ ਤਾਜੀ ਸੂਈ ਗਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਚੰਗੇ ਦੁੱਧ ਵਾਲੀ ਤੋਕੜ ਗੱਭਣ ਚੈੱਕ ਪਾਸ ਮੱਝ ਤੁਹਾਨੂੰ ਦਿਖਾਉਣੀ ਆ। ਚੰਗੇ ਕੱਦ ਕਾਠ 'ਚ ਆ ਤੇ ਸੋਹਣੀ ਝੋਟੀ ਆ। ਤੇ ਇੱਕ ਆ ਸੂਈ ਸਵਾਈ ਗਾਂ ਵਾ, ਦੋਵੇਂ ਸੂਈਆਂ ਵਾ। ਆਪਣੀ ਦੁੱਧ ਦੀ ਚੁਆਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ।
ਮਾਰੇ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਰਬੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਰਬੀ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
99145 94925।
ਠੀਕ ਹੈ।
ਹਾਂਜੀ ਹਾਂਜੀ ਹਰਬੀ ਜੀ।
ਅੱਜ ਦੋ ਹੀ ਆ ਹਨਾ?
ਅੱਜ ਹਰਬੀ ਜੀ ਦੋ ਹੀ ਆ। ਕੱਲ ਸਗੋਂ ਆਪਾਂ ਮਾਲ ਪਾਇਆ ਤੇ ਕੱਲ ਵੀਰ ਭਰਾ ਆਉਂਦੇ ਰਹੇ ਤੇ ਮੁੜ ਕੇ ਮਾਲ ਨਹੀਂ ਆਇਆ ਤੇ ਫਿਰ ਸ਼ਾਮੀ ਹੀ ਲਿਆ ਦੋ ਗਾਂ ਮੱਝ ਲਈ ਫਿਰ।
ਅੱਛਾ, ਪਰਸੋਂ ਵਾਲਾ ਵੇਚ ਗਿਆ ਮਾਲ ਸਾਰਾ ਹੀ?
ਹਾਂਜੀ ਹਾਂਜੀ। ਪਰਸੋਂ ਵਾਲਾ ਹਰਬੀ ਜੀ ਉਦੋਂ ਸਾਰੇ ਵੇਚ ਗਏ ਆਪਣੇ।
ਉਹ ਝੋਟੀ ਬੱਝੀ ਅਜੇ ਉੱਧਰ?
ਝੋਟੀ ਹਰਬੀ ਜੀ ਉਹ ਗੱਡੀ ਆਉਣ ਡਈ ਚੱਲੀ ਉਹ ਵੀ।
ਅੱਛਾ, ਉਹ ਵੀ ਚੱਲੀ ਹੈ, ਬਾਕੀ ਸਾਰਾ ਮਾਲ ਚੱਲ ਗਿਆ ਨਾ?
ਉਹ ਵੀ ਚੱਲੀ ਹਰਬੀ ਜੀ। ਹਾਂ, ਸਾਰਾ ਮਾਲ ਤੇ ਪਰਸੋਂ ਹੀ ਆਪਣਾ ਸੇਲ ਹੋ ਗਿਆ ਸੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਤੋਕੜ ਗੱਭਣ ਤੇ ਕਰ ਲਈਏ।
ਇਹ ਤੋਕੜ ਗੱਭਣ ਕਰ ਦਈਏ ਹਰਬੀ ਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
2 ਮਹੀਨਿਆਂ ਦੀ ਹਰਬੀ ਜੀ ਚੈੱਕ ਪਾਸ ਜੇ, ਕੱਲ ਅਸੀਂ ਡਾਕਟਰ ਕੋਲ ਚੈੱਕ ਕਰਾ ਕੇ ਲਿਆਂਦੀ, ਕੋਈ ਵੀਰ ਭਰਾ ਆਪਣੀ ਆਵੇ ਚੈੱਕ ਕਰਾ ਕੇ ਲੈ ਜੇ।
ਅੱਛਾ, ਤੇ
ਹਾਂਜੀ। ਤੇ ਦੁੱਧ ਐ ਟਾਈਮ ਹਰਬੀ ਜੀ ਉਹਨਾਂ ਘਰ ਚੋ ਕੇ ਲਿਆਈ 11 ਕਿਲੋ, ਸਾਡੇ ਘਰੋਂ 10 ਕਿਲੋ ਦੀ ਫੁੱਲ ਗਰੰਟੀ ਆ।
ਅੱਛਾ, ਹੈਗਾ ਪੱਕਾ ਦੁੱਧ?
ਪੂਰਾ ਹਰਬੀ ਜੀ ਬਣਾ ਕੇ ਦਵਾਂਗੇ ਤੇ।
ਅੱਛਾ, ਤੇ ਥਣ ਥੁਣ
ਹਾਂ, ਸਾਨੂੰ ਬਰੋਬਰ ਹਰਬੀ ਜੀ, ਕੋਈ ਬਾਤ ਘੱਟ ਨਹੀਂ।
ਓਕੇ ਪੂਰੇ, ਕੋਈ ਵਾਧ ਘਾਟ ਨਹੀਂ?
ਨਾ ਜੀ ਨਾ, ਗਾਰੰਟੀ ਹੋਊਗੀ ਥਣਾਂ ਦੀ ਹਰਬੀ ਜੀ।
ਤੇ ਸੱਜਰ ਕਿੰਨੇ ਕੁ ਦੁੱਧ ਵਾਲੀ ਜੇ?
ਹਰਬੀ ਸੱਜਣੋਂ ਲਿਆਂਦੀ ਉਹਨਾਂ ਵੀਰ, ਉਹਨਾਂ ਹਰਿਆਣੇ ਝੋਟੀ ਲਿਆਂਦੀ ਸੀ, ਉਦੋਂ 17-18 ਕਿਲੋ ਦੁੱਧ ਦਿੰਦੀ ਸੀ।
ਹਾਂਜੀ,
ਜੇ ਕੋਈ ਸਾਂਭ ਵਾਲਾ ਲੈ ਗਿਆ ਤੇ 2-3 ਕਿਲੋ ਹੋਰ ਵੱਧ ਸਕਦੇ ਆ, ਸਾਂਭ ਨਹੀਂ ਉਹਨਾਂ ਦੇ ਇੰਨੀ ਹੈਗੀ ਜਿੱਥੋਂ ਆਈ ਹੈ।
ਠੀਕ ਹੈ। ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਚਲੋ ਫਿਰ ਵੀ ਠੀਕ ਰਾਜੀ ਆ, ਸਾਂਭੀ ਸੁੰਭੀ ਆ, ਚੰਗੀ ਝੋਟੀ,
ਪੂਰੀ ਕੱਦ ਕਾਠ ਵਾਲੀ ਹਰਬੀ ਜੀ। ਹਾਂ, ਕੱਦ ਕਾਠ ਵਾਲੀ ਹਰਬੀ ਜੀ, ਪੂਰੀ ਵੱਡੀ ਝੋਟੀ ਆ।
ਵੱਡੀਆਂ ਮੱਝਾਂ ਜਿਆ। ਤੇ ਉਤਰਾ ਚੈੱਕ ਪਾਸ ਕਿੰਨੇ ਚਿਰ ਦੀ ਆ ਵੀਰ ਜੀ ਇਹ?
2 ਮਹੀਨੇ ਦੀ ਚੈੱਕ ਪਾਸ ਹਰਬੀ ਜੀ, ਕੱਲ ਕਰਾਈ ਆਪਾਂ।
2 ਮਹੀਨਿਆਂ ਦੀ ਪ੍ਰੋਪਰ ਚੈੱਕ ਪਾਸ ਆ।
ਪੂਰੀ ਚੈੱਕ ਪਾਸ ਹਰਬੀ, ਚੈੱਕ ਪਾਸ।
ਤੇ ਕਿੰਨੇ ਦਿਨਾਂ ਤੱਕ ਦੀ ਗਰੰਟੀ ਰਹੂਗੀ ਇਹਦੀ?
ਗਰੰਟੀ ਆ ਪੂਰੀ, ਭਾਵੇਂ ਸਾਡੀ 10 ਦੀ 12 ਦੀ, ਜਦੋਂ ਮਰਜ਼ੀ ਚੈੱਕ ਜਾ ਕੇ ਕਰਾ ਲੇ ਸੂਣ ਵਾਲੀ ਮੱਝ ਦੇ।
ਠੀਕ, ਕਿਉਂਕਿ ਕਈ ਸਾਰੇ ਡਾਕਟਰ 2 ਮਹੀਨਿਆਂ ਦੀ ਨਹੀਂ ਚੈੱਕ ਕਰਦੇ।
ਨਹੀਂ ਚੈੱਕ ਪਰ ਵੀ 2 ਮਹੀਨੇ ਸੌਖੀ ਹੁੰਦੀ, ਜਿਹੜੀ ਦੋਵਾਂ ਤੋਂ ਅੰਦਰ ਉਹ ਔਖੀ ਹੁੰਦੀ, ਜਿਹੜੀ ਦੋਵਾਂ ਦੀ ਬੁਲੂ ਸੌਖੀ ਹੋ ਜਾਂਦੀ ਹੈ ਹਰਪ੍ਰੀਤ ਜੀ।
ਅੱਛਾ, ਮਤਲਬ ਇਹਦੀ 10 ਤੋਂ 15 ਦਿਨ ਤੱਕ ਜਿਹੜੀ ਆ ਤੁਹਾਡੀ ਜ਼ਿੰਮੇਵਾਰੀ ਰਹੂਗੀ।
ਹਾਂ ਹਾਂ, ਗਰੰਟੀ ਹਰਪ੍ਰੀਤ, ਗਰੰਟੀ ਆ। ਮੈਂ ਨਾ ਹਰਪ੍ਰੀਤ, ਆਪਾਂ ਇੰਨਾ ਚਿਰ ਹੋ ਗਿਆ ਮਾਲ ਪਾਉਂਦੇ ਨੂੰ, ਕਦੇ ਆਪਾਂ ਇਹੋ ਜਿਹਾ ਕੰਮ ਕੀਤਾ ਨਹੀਂ ਤੇ।
ਤੇ ਬਾਅਦ ਚੋਂ ਇਹ ਆ ਵੀ ਬਾਅਦ ਚੋਂ ਦਿਨ ਵੱਧ ਲੈ ਜੇ, ਘੱਟ ਲੈ ਜੇ, ਇੱਕ ਵਾਧਾ ਘਾਟਾ ਹੋ ਜੇ ਉਹ ਅਗਲੇ ਦਾ, ਹਨਾ?
ਹਾਂ, ਉਹ ਹੈਗਾ ਇਹਦਾ ਹਰਪ੍ਰੀਤ ਜੀ, ਉਹਦੀ ਗਾੜੀ ਕਿਸਮਤ ਹੈ ਇਹਦੀ।
ਠੀਕ ਹੈ।
ਹਾਂਜੀ ਹਾਂਜੀ,
ਤੇ ਇੱਕ ਵਾਰੀ ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਥਣਾਂ ਦਾ ਸਾਈਜ਼ ਗੈਪ ਵੀ ਕਾਫੀ ਚੰਗਾ ਲੱਗਾ, ਥੋੜਾ ਡਰਦੀ ਡਰਦੀ ਆ ਤੁਹਾਡੇ ਕੋਲ।
ਡਰਦੀ ਹਰਪ੍ਰੀਤ ਜੀ।
ਬਾਕੀ ਉਹ ਮਿਲਕ ਮੇਨ ਵੀ ਆਪਾਂ ਦੇਖ ਸਕਦੇ, ਚੰਗੀ ਲੱਗੀ ਗਾਵਾਂ ਵਾਂਗੂ। ਤੇ ਆ ਥਣ ਵੀ ਆਪਾਂ ਦੇਖ ਸਕਦੇ ਚੰਗੇ ਗੈਪ ਤੇ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਆ।
ਹਾਂਜੀ ਹਾਂਜੀ,
ਗਾੜ ਵੀ ਇਹਦੀ ਚੰਗੀ ਹੋਊਗੀ।
ਗਾੜ ਹਰਪ੍ਰੀਤ ਜੀ ਹੁਣ ਤੋਂ ਹੀ ਮੈਂ ਹਿਸਾਬ ਲਾਇਆ ਵੀ 2 ਕਿਲੋ ਗਾੜ ਹੀ ਆ।
ਆਹ ਦੇਖ ਸਕਦੇ ਹਵਾਨਾ ਇਹਦਾ ਚੰਗੀ ਤਰ੍ਹਾਂ ਲਾਗੇ ਤੋਂ।
ਹਾਂ,
ਤੇ ਮੁੱਲ ਵੀਰ ਜੀ ਇਹਦਾ ਦੱਸੀਏ ਫਿਰ?
ਮੁੱਲ ਦੇ ਹਰਪ੍ਰੀਤ ਸੱਜਰ ਤੇ ਉਹਨਾਂ ਨੇ ਮੱਝ ਲਿਆਂਦੀ 1.5 ਲੱਖ ਦੀ, ਹੁਣ ਆਪਾਂ 80,000 ਦੀ ਦੇ ਦਈਏ।
ਹਾਂਜੀ, ਕਰੀਏ ਕੋ ਮਾਨਤਾ ਨੇ ਵਿੱਚੋਂ।
ਕਰਾ ਲਓ ਹਰਪ੍ਰੀਤ, ਮੱਝ ਵੀ ਵੱਡੀ ਆ ਨਾ, ਤੁਹਾਨੂੰ ਪਤਾ ਹੀ ਆ।
ਹਾਂਜੀ, 75 'ਚ ਪਹੁੰਚ ਕਰ ਦਈਏ?
ਹਾਂਜੀ, 75 ਚ ਹੋਰ ਹਰਪ੍ਰੀਤ ਛੱਡ ਦੇਣੇ। ਹਾਂ ਨਾ ਹਰਪ੍ਰੀਤ, 70,000 ਦੀ ਪਹੁੰਚ ਕਰਾਂਗੇ।
70,000 ਦੀ ਪਹੁੰਚ ਕਰ ਦੇ।
70,000 ਦੀ ਹਰਪ੍ਰੀਤ ਪਹੁੰਚ ਕਰਾਂਗੇ। ਪੂਰੀ ਵੱਡੀ ਮੱਝ, ਛੋਟੀ ਮੱਝ ਨਹੀਂ ਇਹ।
ਤੇ ਦੁੱਧ 10 ਲੀਟਰ ਘਰੋਂ ਚਵਾ ਕੇ ਦੋਗੇ?
ਦੁੱਧ 11 ਕਿਲੋ ਆ, ਆਪਾਂ 10 ਕਿਲੋ ਦੀ ਗਰੰਟੀ ਦੇਣੀ, ਜਿੱਦਾਂ ਮਰਜ਼ੀ ਵੀਰ ਭਰਾ ਸਾਡੇ ਕੋਲ 2-3 ਡੰਗ ਚੋਵੇ।
ਇਹ ਆ ਵੀ ਤੁਹਾਡੇ ਘਰੋਂ ਚੋ ਕੇ ਖੜੇ ਹਨਾ,
ਮੈਂ ਨਾ ਚੋ ਕੇ ਖੜੇ ਪਏ ਤਾਂ ਬਹੁਤ ਸਵਾਦ ਆ ਇਹਦੇ।
ਤੇ ਕਿਉਂਕਿ
ਫਿਰ ਹਰਪ੍ਰੀਤ ਜਿਹੜਾ 5-10 ਕਿਲੋ ਅਸੀਂ ਵੀ 200-400 ਤਾਂ ਫਿਰ ਵੇਚ ਜਾਣਾ, ਆਹ ਗੱਲ ਹੋ ਜਾਂਦੀ ਹੈ।
ਹਾਂਜੀ ਹਾਂਜੀ, ਬਾਕੀ ਇਹ ਆ ਵੀ ਜਿਹੜਾ ਵਾ ਤੋਕੜ ਪਸ਼ੂ ਆ, ਅਗਲੇ ਦੇ ਘਰੋਂ ਹੀ ਚੋ ਕੇ ਖੜਿਆ ਕਰੋ, ਕਿਉਂਕਿ ਫਿਰ ਕਈ ਵਾਰੀ ਜਾ ਕੇ ਕਈ ਵਾਰੀ ਪਸ਼ੂ ਮਿਲਦਾ ਵਾ, ਕਈ ਵਾਰੀ ਨਹੀਂ ਮਿਲਦਾ ਸਹੀ ਤਰ੍ਹਾਂ।
ਹਾਂ, ਪਰ ਇੱਕ ਹਰਪ੍ਰੀਤ ਜੀ ਬੇਨਤੀ ਇਹ ਵੀ ਮਿੱਠੀ ਬੜੀ ਆ, ਮਿੱਠੀ ਬੜੀ ਆ, ਕੋਈ ਟੀਕਾ ਨਹੀਂ ਚਲਾਉਂਦੀ, ਕੋਈ ਪਹਾੜਾ ਨਹੀਂ, ਇਦਾਂ ਥਾਪੀ ਮਾਰ ਕੇ ਬਹਿ ਜਾਣਾ।
ਅੱਛਾ, ਠੀਕ ਹੈ,
ਓਪਰੇ ਘਰ ਜਾ ਕੇ ਮਾਤਾ ਟੀਕਾ ਵੀ ਲਵਾ ਸਕਦੀ ਹੈ, ਪਰ ਇਹ ਉਹ ਗੱਲ ਨਹੀਂ ਹੈਗੀ ਸਾਡੇ ਘਰ।
ਕਰ ਸਕਦੀ ਹੈ ਹਨਾ, ਤਾਂਹੀਓ ਇੱਥੇ ਵੇਖ ਚਾ ਕੇ ਖੜੇ ਪਹਿਲਾਂ ਹੀ ਹਨਾ, ਫਿਰ ਕੋਈ ਲਾਮੇ ਵਾਲੀ ਗੱਲ ਰਵੇ ਹੀ ਨਾ ਕੋਈ।
ਹਾਂ ਹਾਂ, ਹਾਂਜੀ ਹਾਂਜੀ, ਹਾਂ, ਪੂਰੀ ਵੱਡੀ ਮੱਝ ਹਰਪ੍ਰੀਤ ਜੀ, ਛੋਟੀ ਨਹੀਂ,
ਬਾਕੀ ਇਹ ਆ ਵੀ ਹੈ ਵੱਡੀ ਮੱਝਾਂ ਜੇ ਜਿੱਡੀ ਲਾਗੇ ਆ, ਉਹ ਵੀ ਪਰਲੇ ਪਾਸੇ ਵੱਡੀ ਮੱਝ ਇੱਕੋ ਜਿਹੀਆਂ ਲੱਗਣ ਦੀਆਂ ਵਾ, ਮਤਲਬ ਭਾਰੇ ਪੱਲੇ 'ਚ ਆ, ਜਿਸ ਤਰ੍ਹਾਂ ਆਮ ਮੱਝਾਂ ਹੁੰਦੀਆਂ ਵਾ ਚੰਗੇ ਦੁੱਧ ਵਾਲੀਆਂ, ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ।
ਪੂਰੀ ਵੱਡੀ ਮੱਝ ਹਰਪ੍ਰੀਤ ਜੀ। ਹਾਂ, ਚੰਗੀਆਂ ਚੰਗੀਆਂ।
ਬਾਕੀ ਫਿਰ ਵੀ ਕੋਈ ਵੇਖੇ ਆਣ ਕੇ। ਤੇ ਉਹਨਾਂ ਗਾਂ ਤੁਹਾਨੂੰ ਦਿਖਾਈਏ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਅੱਜ 6ਵਾਂ ਦਿਨ ਹੋਇਆ ਆ, ਵੱਛੀ ਹਰਪ੍ਰੀਤ ਜਰਸੀ ਮਗਰ।
ਅੱਛਾ,
ਹਾਂ,
ਤੇ ਦੁੱਧ ਕਿੰਨਾ ਤਿਆਰ ਹੈ?
ਦੁੱਧ ਹਰਪ੍ਰੀਤ ਮੇਰੇ ਘਰੋਂ ਜਿੱਦਾਂ ਮਰਜ਼ੀ ਚੋ ਕੇ ਲੈ ਜਾ, 20 ਕਿਲੋ ਦੁੱਧ ਚਵਾ ਕੇ ਦਊਂਗਾ ਵੱਛੀ ਥੱਲਿਓਂ।
ਤਿਆਰ ਜਿਹੜਾ ਮੌਕੇ ਤੇ?
ਤਿਆਰ ਹੈ ਵੀ, 2 ਟਾਈਮ 3 ਟਾਈਮ ਜਿੱਦਾਂ ਮਰਜ਼ੀ ਕੋਈ ਚੋ ਕੇ ਲੈ ਜੇ।
ਠੀਕ ਆ।
ਹਾਂ, ਹੈਗੀ ਠੰਡੀ ਧੀਰੀ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਨਾ। ਥਣ ਵੀ ਵੇਖੋ ਹਰਪ੍ਰੀਤ ਜੀ,
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਜਿਹੜਾ ਇਹਦਾ ਵੀ ਦੁੱਧ ਚਵਾ ਕੇ ਦੋਗੇ ਘਰੋਂ ਹਨਾ?
ਇਹਦਾ ਵੀ ਚਵਾ ਕੇ ਦਵਾਂਗੇ ਹਰਪ੍ਰੀਤ ਜੀ, ਇਹਦਾ ਵੀ ਚਵਾ ਕੇ ਦਵਾਂਗੇ।
ਇਹ ਤੇ ਦੁੱਧ ਵੱਧ ਵੀ ਸਕਦੀ ਆ।
ਦੁੱਧ ਹਰਪ੍ਰੀਤ ਜੀ ਪਹਿਲੇ ਸੂਏ ਘਰ ਵਾਲੇ ਫਾਰਮ ਜਿਹਦੇ ਕੋਲ ਲਈ, ਉਹਨੇ ਪਹਿਲੇ ਸੂਏ 20 ਕਿਲੋ ਦੁੱਧ ਦਿੱਤਾ। ਦੁੱਧ ਤੇ ਉਹ ਆਂਦਾ ਵੀ ਮੈਂ ਆਸ ਰੱਖਦਾ ਵੀ 25 ਕਿਲੋ ਦਊਗੀ ਵੱਛੀ। 20 ਕਿਲੋ ਤੇ ਹੁਣ ਜਿੱਦਾਂ ਮਰਜ਼ੀ ਚੋ ਕੇ ਲੈ ਜਾ ਮੇਰੇ ਘਰੋਂ।
ਤੋਰੋ ਫਿਰ ਇੱਕ
6ਵੇਂ ਦਿਨ ਦੀ ਸੂਈ ਆ ਅੱਜ।
ਮਗਰ ਵੀ ਇਹਦੇ ਵੱਛੀ ਜਰਸੀ 'ਚ ਆ ਵੱਛੀ ਜਿਹੜੀ ਇਹਦੇ ਮਗਰ।
ਵੱਛੀ ਆਪ ਵੀ ਕ੍ਰਾਸ ਆ, ਜਰਸੀ ਸ਼ਾਹੀ ਆ।
ਹੁਣ ਕਹਿੰਦੇ ਕਿ 20 ਲੀਟਰ ਦੁੱਧ ਜਿਹੜਾ ਤਿਆਰ ਹੈ ਇਹਦੇ ਕੋਲ।
ਬਾਕੀ ਸੂਈਆਂ ਸਵਾਈਆਂ ਵਾ ਕਿਹੜੀਆਂ ਮੰਡੀ 'ਚ ਬੱਝੀਆਂ ਵਾ। ਚਵਾਈ ਦੋਵਾਂ ਪਸ਼ੂਆਂ ਦੀ ਹੋ ਜਾਣੀ ਆ।
ਤੇ ਉਹਦਾ ਕੋਈ ਫਾਇਦਾ ਨਹੀਂ। ਜੇ ਆਂਹਦੇ ਹੁੰਦੇ ਨਾ ਦਵਾਈ ਨਾ ਵੀ ਖਾਓ ਤੇ ਪਰਹੇਜ਼ ਰੱਖ ਲਓਗੇ ਤੇ ਉਹਦਾ ਅੱਧਾ ਰੋਗ ਤੇ ਉਹ ਹੀ ਹਟ ਜਾਣਾ ਵਾ। ਇੱਧਰ ਆ ਤੇ ਖੰਡ ਮਿੱਠਾ ਬੰਦ ਕਰ ਦੋਗੇ ਤੇ ਉਹਦੇ ਨਾਲ ਹਟ ਜਾਣਾ। ਤੇ ਜਦੋਂ ਆਪਾਂ ਦਵਾਈ ਖਾਈ ਜਾਵਾਂਗੇ ਤੇ ਮਿੱਠਾ ਬੰਦ ਖਾਈ ਜਾਵਾਂਗੇ ਤੇ ਦੁਬਾਰਾ ਨਹੀਂ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀ ਤੁਹਾਨੂੰ ਪਤਾ ਵੀ ਜਿਹੜਾ ਗਾਂ ਦਾ ਬਾਜ਼ਾਰ ਬੜਾ ਆ।
ਹਾਂਜੀ।
ਆਪਾਂ 80,000 ਦੇ ਦਈਏ ਰੁਪਏ ਜੀ।
ਕਰ ਦਈਏ ਕੋਈ ਛੋਟ ਛਾੜ ਵਿੱਚ?
ਕਰਾ ਲਓ ਰੁਪਈਏ ਕਰਾਉਣੀ ਜੀ।
ਕਿੰਨੇ ਦੀ? ਇੱਕੋ ਗੱਲ ਕਰ ਦਈਏ ਫਿਰ, ਜਿੰਨੇ ਦੀ ਮੱਝ ਓਨੇ ਦੀ ਗਾਂ।
ਕਰ ਦੋ ਰੁਪਈਏ। ਕਰ ਦਾਂਗੇ ਰੁਪਈਏ ਜੀ।
70,000 ਚ ਪਹੁੰਚ ਇਹਦੀ ਵੀ।
70 ਚ ਪਹੁੰਚ ਕਰ ਦਾਂਗੇ ਰੁਪਈਏ।
100 ਕਿਲੋਮੀਟਰ ਤੱਕ ਹੈ ਨਾ।
ਕੋਈ ਵੀਰ ਭਰਾ ਫੋਨ ਆਵੇ, ਪਤਾ ਨਹੀਂ ਕਿੱਥੇ ਸੌਦਾ ਹੋ ਜਾਣਾ।
ਖੁੱਲੇ ਮਾਨਤਾਨ।
ਅੱਜ ਮੋੜਨਾ ਨਹੀਂ ਰੁਪਈਏ ਆਪਾਂ ਕਿਸੇ ਨੂੰ।
ਅੱਛਾ, ਮਾਨਤਾਨ ਖੁੱਲੇ ਕਰ ਦੋਗੇ।
ਖੁੱਲੇ ਕਰਾਂਗੇ ਰੁਪਈਏ, ਖੁੱਲੇ ਕਰਾਂਗੇ।
ਠੀਕ ਹੈ ਜੀ।
ਹਾਂਜੀ ਰੁਪਈਏ।
ਤੇ ਬਾਕੀ ਚਲੋ ਕੋਈ ਫੋਨ ਲਾਵੇ ਤੇ ਮੁੱਲ ਤੇ ਚਲੋ ਸਾਰਿਆਂ ਨੇ ਕਰਨਾ ਹੀ ਹੁੰਦਾ ਵਾ, ਤੇ ਆਪੇ ਸੌਦਾ ਮੌਕੇ ਤੇ ਹੋ ਜਾਂਦਾ ਹੁੰਦਾ ਹੈ।
ਹਾਂਜੀ ਹਾਂਜੀ।
ਬਾਕੀ ਚਲੋ ਸੋਹਣੇ ਪਸ਼ੂ ਆ, ਆਪਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।